ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਆਪਾਂ ਤੁਹਾਡੇ ਲਈ ਇੱਕ ਲੈ ਕੇ ਆਏ ਹਾਂ ਬਹੁਤ ਸੋਹਣਾ ਜੋ ਡਿਜ਼ਾਈਨ। ਤੁਸੀਂ ਥੰਬਨੇਲ ਤੇ ਪੇ ਵੇਖ ਹੀ ਲਿਆ ਹੋਣਾ, ਕਿਉਂਕਿ ਮੈਂ ਕੋਸ਼ਿਸ਼ ਕਰਦੀ ਹਾਂ ਥੰਬਨੇਲ ਤੇ ਡਿਜ਼ਾਈਨ ਪਾਉਣ ਦੀ, ਤਾਂ ਕਿ ਤੁਸੀਂ ਵੇਖ ਕੇ ਡਿਜ਼ਾਈਨ ਤੇ ਫਿਰ ਕਲਿੱਕ ਕਰੋ ਮੇਰੀ ਵੀਡੀਓ ਨੂੰ। ਤੇ ਪਰ ਵੇਖਿਆ ਪੂਰੀ ਕਰੋ, ਕਿਉਂਕਿ ਫਿਰ ਹੀ ਤੁਹਾਨੂੰ ਸਮਝ ਆਏਗਾ ਡਿਜ਼ਾਈਨ ਕਿਸ ਤਰ੍ਹਾਂ ਬਣਿਆ, ਕਿੰਨਾ ਕੁ ਸੌਖਾ, ਬਹੁਤ ਸੌਖਾ ਡਿਜ਼ਾਈਨ ਹੈ। ਕੋਈ ਬਿਗਨਰ ਵੀ ਬਣਾ ਸਕਦਾ, ਜਿਹਨੂੰ ਸਿੱਧੀ ਪੁੱਠੀ ਸਿਲਾਈ ਹੁੰਦੀ ਉਹ ਵੀ ਇਹ ਡਿਜ਼ਾਈਨ ਬਣਾ ਸਕਦਾ। ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਛੇ ਸਿਲਾਈ ਦਾ ਡਿਜ਼ਾਈਨ ਹੈ ਸਾਰਾ। ਬਹੁਤ ਪਿਆਰਾ ਡਿਜ਼ਾਈਨ ਹੈ, ਨਿੱਕਾ ਨਿੱਕਾ। ਤੇ ਚਲੋ ਜੀ, ਤੁਹਾਡੇ ਅੱਗੇ ਰਿਕੁਐਸਟ, ਅਗਰ ਤੁਸੀਂ ਮੇਰੇ ਚੈਨਲ ਦੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਡਿਜ਼ਾਈਨ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਇਹ ਮੈਂ ਵੈਸੇ ਹੀ ਥੋੜਾ ਕੁ ਬਣਾ ਲਿਆ ਸੀ ਤਾਂ ਕਿ ਡਿਜ਼ਾਈਨ ਵਧੀਆ ਦਿਖੇ, ਨੀਚੋਂ ਡਿਜ਼ਾਈਨ ਨਹੀਂ ਬਾਅਦ ਵਿੱਚ ਸਹੀ ਦਿਖਦਾ। ਤੇ ਪਹਿਲਾਂ ਆਪਾਂ ਕੁੰਡਾ ਬਣਾਵਾਂਗੇ, ਧਾਗਾ ਆਪਣੇ ਵੱਲ, ਦੋ ਉਲਟੇ, ਇਸ ਤਰ੍ਹਾਂ ਦੋ ਉਲਟੇ, ਧਾਗਾ ਅੱਗੇ ਲਿਜਾਵਾਂਗੇ, ਪੰਜ ਕੁੰਡੇ ਸਿੱਧੇ। ਪਹਿਲੀ ਸਿਲਾਈ ਬੇਸਿਕ ਸਿਲਾਈ ਇਸ ਤਰ੍ਹਾਂ ਹੀ ਜਾਏਗੀ। ਦੋ, ਤਿੰਨ, ਚਾਰ, ਪੰਜ, ਠੀਕ ਹੈ। ਧਾਗਾ ਆਪਣੇ ਵੱਲ ਲਿਜਾਵਾਂਗੇ, ਦੋ ਕੁੰਡੇ ਉਲਟੇ, ਇੱਕ, ਦੋ, ਠੀਕ ਹੈ। ਫਿਰ ਪੰਜ ਕੁੰਡੇ ਸਿੱਧੇ। ਪਹਿਲੀ ਸਿਲਾਈ ਸਾਰੀ ਇਸ ਤਰ੍ਹਾਂ ਚੜੂਗੀ। ਦੋ, ਤਿੰਨ, ਚਾਰ, ਪੰਜ, ਧਾਗਾ ਆਪਣੇ ਵੱਲ, ਦੋ ਕੁੰਡੇ ਉਲਟੇ, ਇੱਕ, ਦੋ, ਧਾਗਾ ਅੱਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਕੁੰਡਾ ਤੁਸੀਂ ਹਮੇਸ਼ਾ ਐਕਸਟਰਾ ਰੱਖਣਾ, ਇੱਕ ਇੱਥੇ, ਇੱਕ ਇੱਥੇ। ਮੈਂ ਆਪਣੀ ਹਰੇਕ ਵੀਡੀਓ ਦੱਸਦੀ, ਇਹ ਐਜਸ ਦੇ ਕੁੰਡੇ ਹੁੰਦੇ, ਇਹ ਕਾਊਂਟਿੰਗ ਵਿੱਚ ਨਹੀਂ ਆਉਂਦੇ, ਠੀਕ ਹੈ। ਜਦੋਂ ਤੁਸੀਂ ਸਵੈਟਰ ਵੀ ਬਣਾਉਂਦੇ ਹੋ ਤੇ ਦੋ ਕੁੰਡੇ ਐਕਸਟਰਾ ਰੱਖਣੇ, ਇੱਕ ਹੈ ਤੇ ਇੱਕ ਇਹ ਵਾਲਾ, ਇੱਕ ਜੋੜ ਤੁਸੀਂ ਐਕਸਟਰਾ ਪਾਉਣਾ ਹੈ, ਠੀਕ ਹੈ। ਤੇ ਇਹ ਵਾਲਾ ਵੀ ਆਪਾਂ ਸਿੱਧਾ ਹੀ ਉਣ ਲਵਾਂਗੇ, ਲਾਸਟ ਵਾਲਾ, ਠੀਕ ਹੈ। ਅੱਗੇ ਆ ਗਿਆ ਆਪਾਂ ਸੈਕਿੰਡ ਰੋ ਤੇ। ਸੈਕਿੰਡ ਰੋ ਜੋ ਜਿਸ ਤਰ੍ਹਾਂ ਦੇਖ ਰਿਹਾ ਹੈ ਉਸ ਤਰ੍ਹਾਂ ਬਣੇਗੀ। ਪੰਜ ਕੁੰਡੇ ਉਲਟੇ ਦਿਖ ਰਹੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ, ਠੀਕ ਹੈ। ਇਹ ਦੋ ਕੁੰਡੇ ਸਿੱਧੇ ਦਿਖ ਰਹੇ ਆ, ਇਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਠੀਕ ਹੈ। Two night five purl, two night five purl, wrong side ਤੋਂ, ਠੀਕ ਹੈ। ਦੋ, ਤਿੰਨ, ਚਾਰ, ਪੰਜ, ਠੀਕ ਹੈ। ਟੂ ਨਾਈਟ, ਦੋ ਸਿੱਧੇ, ਧਾਗਾ ਆਪਣੇ ਵੱਲ, ਲਾਸਟ ਵਾਲਾ ਉਲਟਾ।
ਅੱਗੇ ਅੱਗੇ ਆਪਾਂ ਥਰਡ ਰੋ ਤੇ ਥਰਡ ਰੋ ਤੇ ਕਰਨਾ, ਪਹਿਲਾਂ ਉਤਾਰਾਂਗੇ। ਇਹ ਦੋ ਕੁੰਡੇ ਸੇਮ ਉਲਟੇ ਐਸ ਟਿਸ ਜਾਣਗੇ ਹਮੇਸ਼ਾ ਹੀ। ਦੋ ਉਲਟੇ, ਧਾਗਾ ਅੱਗੇ ਲੈ ਜਾਵਾਂਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ ਲਿਆਵਾਂਗੇ। ਆਪਾਂ ਨੇ ਕੁੰਡਾ ਇੱਕ ਵਧਾਉਣਾ ਹੈ, ਠੀਕ ਹੈ। ਇਹ ਵਾਲੇ ਤਿੰਨ ਕੁੰਡਿਆਂ ਨੂੰ ਆਪਾਂ ਟਵਿਸਟ ਕਰਾਂਗੇ, ਉਹਦੇ ਵਾਸਤੇ ਪਲਟਾਵਾਂਗੇ। ਇਹ ਇਹ ਵਾਲਾ ਬੈਕ ਸਾਈਡ ਤੋਂ ਲਵਾਂਗੇ ਤੀ ਥਰਡ ਕੁੰਡਾ, ਇਹਨੂੰ ਰਾਈਟ ਵਾਲੀ ਸਿਲਾਈ ਤੇ ਲੈ ਲਾਂਗੇ, ਇਧਰੋਂ ਸਿਲਾਈ ਐਸ ਤੇ ਲੈ ਲਾਂਗੇ ਲੈਫਟ ਵਾਲੀ, ਇਸ ਤਰ੍ਹਾਂ, ਠੀਕ ਹੈ। ਸਮਝ ਲੱਗ ਗਈ? ਦੁਬਾਰਾ ਦੇਖ ਲਿਓ। ਤੇ ਇਹਨੂੰ ਆਪਾਂ ਸਿੱਧਾ ਉਣ ਦਾਂਗੇ, ਇੱਕ ਸਿੱਧਾ ਉਣਿਆ, ਇਹ ਦੂਸਰਾ ਸਿੱਧਾ ਉਣਿਆ। ਇਹ ਵਾਲਾ ਕੁੰਡਾ ਜਿਹੜਾ ਹੈ, ਇਹ ਵਾਲਾ ਕੁੰਡਾ ਹੈ, ਇਹਨਾਂ ਦੋਵਾਂ ਨੂੰ ਆਪਾਂ ਇਸ ਤਰ੍ਹਾਂ ਬੈਕ ਸਾਈਡ ਤੋਂ ਦੋ ਦਾ, ਇੱਥੇ ਆਪਾਂ ਕੁੰਡਾ ਵਧਾਇਆ, ਹੁਣ ਆਪਾਂ ਕੁੰਡਾ ਘਟਾਉਣਾ ਹੈ, ਇਸ ਕਰਕੇ ਇੱਥੋਂ ਬੈਕ ਸਾਈਡ ਤੋਂ ਇਹਨਾਂ ਦੋ ਨੂੰ ਦੋ ਦਾ ਇੱਕ ਕਰ ਦਾਂਗੇ, ਠੀਕ ਹੈ। ਧਾਗਾ ਆਪਣੇ ਵੱਲ, ਦੋ ਉਲਟੇ, ਧਾਗਾ ਅੱਗੇ ਲੈ ਜਾਵਾਂਗੇ, ਇੱਕ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ। ਤੁਸੀਂ ਚਾਹੇ ਤਾਂ ਇੱਦਾਂ ਵਲ ਪਾ ਸਕਦੇ, ਤੁਸੀਂ ਚਾਹੇ ਤਾਂ ਇੱਦਾਂ ਵਲ ਪਾ ਸਕਦੇ, ਤੁਹਾਡੀ ਮਰਜ਼ੀ ਹੈ, ਬਟ ਮੈਨੂੰ ਇਸ ਤਰ੍ਹਾਂ ਵਲ ਪਾਉਣਾ ਸੌਖਾ ਲੱਗਦਾ ਹੈ। ਇਹ ਤਿੰਨ ਕੁੰਡੇ ਪਲਟਾਵਾਂਗੇ, ਇੱਥੋਂ ਬੈਕ ਸਾਈਡ ਤੋਂ ਲਵਾਂਗੇ, ਇਹ ਵਾਲੇ ਦੋਵੇਂ ਲੈਫਟ ਤੇ ਲੈ ਲਾਂਗੇ ਤੇ ਇੱਕ ਰਾਈਟ ਤੇ। ਦੋ ਉੱਪਰ ਸਿੱਧੇ ਇੱਕ ਉਣਾਂਗੇ, ਫਿਰ ਦੂਸਰਾ ਉਣਾਂਗੇ। ਇਹ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਜਿਹੜਾ ਵਾ, ਇਹਨਾਂ ਦੋਵਾਂ ਨੂੰ ਆਪਾਂ ਬੈਕ ਸਾਈਡ ਤੋਂ ਇੱਕ ਕਰ ਦੇਵਾਂਗੇ, ਠੀਕ ਹੈ। ਕੋਈ ਜ਼ਿਆਦਾ ਤਾਮਝਾਮ ਨਹੀਂ ਕਰਨਾ, ਸੌਖਾ ਡਿਜ਼ਾਈਨ ਹੈ, ਬਣਾ ਲੈਣਾ ਤੁਸੀਂ, ਮੈਨੂੰ ਪਤਾ। ਦੋ ਉਲਟੇ, ਠੀਕ ਹੈ, ਧਾਗਾ ਅੱਗੇ, ਇੱਕ ਸਿੱਧਾ, ਠੀਕ ਹੈ। ਧਾਗਾ ਫਿਰ ਆਪਣੇ ਵੱਲ, ਇਹ ਵਾਲੇ ਤਿੰਨ ਕੁੰਡਿਆਂ ਦੀ ਫਿਰ ਉਲਟਾ ਪਲਟੀ ਕਰਾਂਗੇ ਆਪਾਂ, ਟਵਿਸਟਡ ਕਰਾਂਗੇ। ਇਹ ਬੈਕ ਸਾਈਡ ਤੋਂ ਕੁੰਡਾ ਲਿਆ, ਇਹਨਾਂ ਨੂੰ ਇਸ ਤਰ੍ਹਾਂ ਲਿਆ, ਇਹ ਦੋ ਇਸ ਸਿਲਾਈ ਤੇ ਲੈ ਲਏ, ਇਹਨੂੰ ਵਾਪਸ ਆਪਾਂ ਇਸ ਸਿਲਾਈ ਤੇ ਲਿਆ ਤੇ ਇਹਨਾਂ ਨੂੰ ਆਪਾਂ ਸਿੱਧਾ ਉਣ ਲੈਣਾ, ਇੱਕ ਸਿੱਧਾ, ਦੋ, ਇਹ ਵਾਲਾ ਜਿਹੜਾ ਕੁੰਡਾ ਇਹਨੂੰ ਇਹਦੇ ਨਾਲ ਆਪਾਂ ਦੋ ਦਾ ਇੱਕ ਕਰ ਦੇਵਾਂਗੇ, ਠੀਕ ਹੈ। ਅਗਰ ਤੁਸੀਂ ਚਾਹੋ ਤਾਂ ਇੱਥੇ ਦੋ ਉਲਟੇ ਵੀ ਰੱਖ ਸਕਦੇ ਜੇ ਲਾਸਟ ਤੇ, ਬਾਕੀ ਤੁਹਾਡੇ ਕੁੰਡਿਆਂ ਦੇ ਅਕੋਰਡਿੰਗ ਡਿਜ਼ਾਈਨ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ। ਇਹ ਵਾਲਾ ਸਿੱਧਾ, ਉਲਟੀ ਸਾਈਡ ਫਿਰ ਸੇਮ ਜਾਊਗੀ, ਪੰਜ ਉਲਟੇ ਪਹਿਲਾਂ ਉਤਾਰਾਂਗੇ, ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ ਉਲਟੇ, ਦੋ ਸਿੱਧੇ, ਠੀਕ ਹੈ। ਉਲਟੀ ਸਿਲਾਈ ਹਮੇਸ਼ਾ ਇਸ ਤਰ੍ਹਾਂ ਹੀ ਜਾਊਗੀ। ਇਹ ਆਪਣੀ ਫੋਰਥ ਰੋ ਕੰਪਲੀਟ ਹੋ ਗਈ ਆ, ਇਹ ਸਾਰੀ ਇਸ ਤਰ੍ਹਾਂ ਹੀ ਜਾਊਗੀ। ਸੌਰੀ, ਪੰਜ ਉਲਟੇ, ਇਹ ਦੋ ਸਿੱਧੇ, ਪੰਜ ਉਲਟੇ, ਸੌਰੀ, ਦੋ ਸਿੱਧੇ, ਲਾਸਟ ਵਾਲਾ ਉਲਟਾ, ਸੌਰੀ। ਅੱਗੇ ਅੱਗੇ ਆਪਾਂ ਫਿਫਥ ਰੋ ਤੇ, ਫਿਫਥ ਰੋ ਫਸਟ ਰੋ ਵਾਂਗੂ ਜਾਊਗੀ। ਪਹਿਲਾਂ ਉਤਾਰਾਂਗੇ, ਦੋ ਉਲਟੇ, ਪੰਜ ਸਿੱਧੇ, ਦੋ, ਤਿੰਨ, ਚਾਰ, ਪੰਜ, ਠੀਕ ਹੈ। ਧਾਗਾ ਆਪਣੇ ਵੱਲ, ਦੋ ਉਲਟੇ, ਇੱਕ, ਦੋ, ਧਾਗਾ ਅੱਗੇ, ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਆਪਣੇ ਵੱਲ, ਦੋ ਉਲਟੇ, ਇੱਕ, ਦੋ, ਧਾਗਾ ਅੱਗੇ ਲੈ ਜਾਵਾਂਗੇ, ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਲਾਸਟ ਵਾਲਾ ਵੀ ਸਿੱਧਾ। ਉਲਟੀ ਸਿਲਾਈ ਸੇਮ ਉਹੀ ਜਾਊਗੀ, ਪੰਜ ਉਲਟੇ, ਦੋ ਸਿੱਧੇ, ਪੰਜ ਉਲਟੇ, ਦੋ ਸਿੱਧੇ। ਇਹ ਆਪਣੇ ਡਿਜ਼ਾਈਨ ਦੀ ਲਾਸਟ ਰੋ ਆ, ਸਿਕਸਥ ਰੋ। ਪੰਜ ਉਲਟੇ ਜਾਣਗੇ ਇੱਕ ਉਤਾਰਨ ਤੋਂ ਬਾਅਦ, ਦੋ, ਤਿੰਨ, ਚਾਰ, ਪੰਜ, ਠੀਕ ਹੈ, ਦੋ ਸਿੱਧੇ, ਇਸ ਤਰ੍ਹਾਂ ਹੀ ਜਾਏਗੀ, ਠੀਕ ਹੈ। ਮੈਂ ਬਣਾ ਕੇ ਤੁਹਾਨੂੰ ਦਿਖਾਉਂਦੀ ਹਾਂ। ਅੱਗੇ ਅੱਗੇ ਆਪਾਂ ਸੈਵਨਥ ਰੋ ਤੇ ਇਹ ਇੱਕ ਡਿਜ਼ਾਈਨ ਕੰਪਲੀਟ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਦਾ ਕੁਛ ਦਿਖ ਰਿਹਾ, ਬਹੁਤ ਪਿਆਰਾ ਲੱਗ ਰਿਹਾ। ਮੈਂ ਇੱਕ ਡਿਜ਼ਾਈਨ ਤੁਹਾਨੂੰ ਹੋਰ ਬਣਾ ਕੇ, ਇੱਕ ਸਿਲਾਈ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਬਾਕੀ ਮੈਂ ਡਿਜ਼ਾਈਨ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਪਹਿਲਾਂ ਉਤਾਰਾਂਗੇ, ਦੋ ਉਲਟੇ, ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਕਿਉਂਕਿ ਆਪਾਂ ਇੱਥੇ ਵਲ ਪਾਉਣਾ ਹੈ, ਇਹ ਸੇਮ ਬਣਾਉਣਾ ਹੈ। ਤੁਸੀਂ ਚਾਹੋ ਤਾਂ ਇੱਕ ਇੱਕ ਸਿਲਾਈ ਹੋਰ ਚੜਾ ਸਕਦੇ ਜੇ। ਤੇ ਇੱਥੋਂ ਆਪਾਂ ਤਿੰਨ ਨੂੰ, ਇਹ ਵਾਲੇ ਤਿੰਨ ਜਿਹੜੇ ਆ ਇਹਨਾਂ ਨੂੰ ਆਪਾਂ ਟਵਿਸਟ ਕਰਾਂਗੇ। ਇਸ ਕਰਕੇ ਇੱਥੋਂ ਆਪਾਂ ਇਹ ਕੁੰਡੇ ਨੂੰ ਲਵਾਂਗੇ, ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲਿਆ, ਵਾਪਸ ਲਿਆ, ਇਹ ਦੋ ਕੁੰਡੇ ਜਿਹੜੇ ਆ ਇਹ ਆਪਾਂ ਇੱਧਰਲੀ ਸਿਲਾਈ ਤੇ ਲੈ ਲਏ ਇਸ ਤਰ੍ਹਾਂ, ਠੀਕ ਹੈ। ਇਹਨੂੰ ਆਪਾਂ ਸਿੱਧਾ ਉਣਾਂਗੇ, ਇੱਕ, ਦੋ, ਤੇ ਇਹ ਵਾਲੇ, ਇਹ ਵਾਲਾ ਕੁੰਡਾ ਤੇ ਇਹ ਵਾਲਾ ਲਾਸਟ ਵਾਲਾ ਇੱਕ ਕੁੰਡਾ, ਇਹਨਾਂ ਨੂੰ ਆਪਾਂ ਇੱਦਾਂ ਉਣ ਦੇਵਾਂਗੇ, ਠੀਕ ਹੈ। ਧਾਗਾ ਆਪਣੇ ਵੱਲ, ਦੋ ਉਲਟੇ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ ਲਿਆਉਣਾ, ਧਾਗਾ ਲਪੇਟਣਾ ਹੈ ਆਪਾਂ, ਜਿਸ ਤਰ੍ਹਾਂ ਮਰਜ਼ੀ ਤੁਸੀਂ ਲਪੇਟ ਲਓ। ਇਹ ਤਿੰਨ ਕੁੰਡਿਆਂ ਨੂੰ ਆਪਾਂ ਟਵਿਸਟ ਕਰਾਂਗੇ, ਠੀਕ ਹੈ। ਉਹਦੇ ਵਾਸਤੇ ਬੈਕ ਸਾਈਡ ਤੋਂ ਥਰਡ ਕੁੰਡੇ ਨੂੰ ਲੈਣਾ ਆਪਾਂ ਤੇ ਇਹ ਵਾਲੇ ਦੋ ਕੁੰਡੇ ਆਪਾਂ ਇੱਧਰਲੀ ਸਿਲਾਈ ਤੇ ਲੈ ਲੈਣੇ।
ਇਹਨਾਂ ਨੂੰ ਆਪਾਂ ਸਿੱਧੇ ਉਣਾਂਗੇ, ਇੱਕ, ਦੋ, ਇਹ ਵਾਲੇ ਦੋ ਦਾ ਆਪਾਂ ਇੱਕ ਕਰ ਦੇਵਾਂਗੇ। ਧਾਗਾ ਆਪਣੇ ਵੱਲ, ਦੋ ਉਲਟੇ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਇੱਥੇ ਲਵਾਂਗੇ ਆਪਾਂ, ਵਲ ਪਾਵਾਂਗੇ। ਇਹ ਵਾਲੇ ਤਿੰਨ ਕੁੰਡੇ ਨੂੰ ਆਪਾਂ ਟਵਿਸਟ ਕਰਾਂਗੇ, ਇਹਨੂੰ ਆਪਾਂ ਇੱਥੋਂ ਖੋ ਇੱਧਰ ਲਵਾਂਗੇ। ਇਹ ਵਾਲੇ ਦੋ ਜਿਹੜੇ ਆ ਉਹ ਇਸ ਸਿਲਾਈ ਤੇ ਲੈ ਲਾਂਗੇ, ਠੀਕ ਹੈ। ਇਸ ਬਸ ਇਹੀ ਜਿਹੜੀਆਂ ਤੁਸੀਂ ਸੱਤ ਅੱਠ ਸਿਲਾਈ ਰਿਪੀਟ ਕਰਦੇ ਹੋਏ ਜਾਣਾ ਵਾ। ਦੋ ਆਪਾਂ ਉਣਾਂਗੇ, ਇਹਨਾਂ ਦੋਵਾਂ ਨੂੰ ਆਪਾਂ, ਬਹੁਤ ਸੋਹਣਾ ਡਿਜ਼ਾਈਨ ਬਣਦਾ ਜਾਊਗਾ। ਤੇ ਮੈਂ ਤੁਹਾਨੂੰ ਸਾਰਾ ਡਿਜ਼ਾਈਨ ਬਣਾ ਕੇ ਥੋੜ੍ਹਾ ਜਿਹਾ ਕਾਫੀ ਬਣਾ ਕੇ ਦਿਖਾਉਂਦੀ ਹਾਂ ਕਿਸ ਤਰ੍ਹਾਂ ਦਾ ਲੱਗ ਰਿਹਾ। ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ, ਇਸ ਤਰ੍ਹਾਂ ਦਾ। ਤੇ ਮੈਂ ਤੁਹਾਨੂੰ ਹੋਰ ਡਿਜ਼ਾਈਨ ਬਣਾ ਕੇ ਦੋ ਤਿੰਨ ਫਿਰ ਦਿਖਾਉਂਦੀ ਹਾਂ ਕਿਸ ਤਰ੍ਹਾਂ ਦਾ ਲੱਗਦਾ ਹੈ, ਠੀਕ ਹੈ। ਹਾਂਜੀ ਜੀ, ਆਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ। ਬਹੁਤ ਸੋਹਣਾ, ਛੋਟਾ ਛੋਟਾ, ਬਹੁਤ ਪਿਆਰਾ ਲੱਗਦਾ ਹੈ। ਤੇ ਤੁਸੀਂ ਵੀ ਬਣਾਇਓ ਤੇ ਆਪਣੇ ਫੈਮਿਲੀ ਤੇ ਫਰੈਂਡਸ ਨਾਲ ਸ਼ੇਅਰ ਕਰਿਓ, ਮੈਨੂੰ ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਤੇ ਯੂਨੀਕ ਜਿਹੇ ਡਿਜ਼ਾਈਨ ਦੇ ਨਾਲ। ਤਦ ਤੱਕ ਲਈ bye bye, take care all my YouTube family and thank you for watching my video and subscribe my channel. ਤੇ ਚਲੋ ਜੀ, ਮਿਲਦੇ ਹਾਂ ਇੱਕ ਨਵੇਂ ਤੇ ਸੋਹਣੇ ਜਿਹੇ ਡਿਜ਼ਾਈਨ ਨਾਲ, ਨਵੇਂ ਤੇ ਸੋਹਣੇ ਜਿਹੇ ਡਿਜ਼ਾਈਨ ਨਾਲ। Bye bye, take care.